ਗਾਣਾ ਗਾਉਣ ਵਾਲੇ ਸੁਨੰਦਾ ਸ਼ਰਮਾ ਸੀ, ਉਹਨਾਂ ਨੇ ਗਾਣਾ ਗਾਇਆ ਬੁਲਟ ਰੱਖਿਆ ਪਟਾਕੇ ਪਾਉਣ ਨੂੰ। ਉਹ ਕੀ ਹੋ ਗਿਆ, ਜਨਰੇਸ਼ਨ ਭੂਏ ਹੋ ਕੇ ਉਹਦੇ ਵੱਲ ਦੇਖ ਕੇ ਉਹ ਕਰਨ ਲੱਗ ਪਿਆ, ਐਗਜ਼ੌਸਟ ਕੱਟਿਆ, ਵਜਾ ਲਿਆ ਜਾਂ ਕੁਝ ਕਰ ਲਿਆ। ਕੀ ਗਵਰਨਮੈਂਟ ਨੇ ਉਸ ਕਲਾਕਾਰ ਤੇ ਪਰਚਾ ਕੱਟਿਆ?
ਸਲੈਂਸਰ ਦੇਖੋ, ਅਸੀਂ ਨਹੀਂ ਪਾਉਂਦੇ ਤਾਂ ਲੋਕ ਐਮਾਜ਼ੋਨ ਤੋਂ ਮੰਗਾ ਕੇ ਪਾ ਲੈਂਦੇ, ਉਹ ਤਾਂ ਨਟ ਹੀ ਆ ਇੱਕ 12 ਨੰਬਰ ਚਾਬੀ ਖੋਲ ਕੇ ਲੋਕ ਘਰੇ ਪਾ ਲੈਂਦੇ ਸਲੈਂਸਰ। ਅਸੀਂ ਨਹੀਂ ਪਾਉਂਦੇ। ਅਸੀਂ ਤਾਂ ਜਦੋਂ ਦਾ ਕੋਈ ਹਦਾਇਤ ਹੋਈ ਹੈ, ਸਾਡੇ 'ਚ ਕੋਈ ਮਕੈਨਿਕ ਸਲੈਂਸਰ ਨਹੀਂ ਪਾ ਰਿਹਾ, ਪਰ ਬੁਲਟਾਂ ਦੇ ਸਲੈਂਸਰ ਲੱਗੇ।
ਛੋਟਾ ਬਾਈਕ ਲਾ ਲਓ, ਸਪਲੈਂਡਰ ਲਾ ਲਓ, ਪਲੈਟੀਨਾ, ਹਰ ਚ ਸੇਮ ਟੈਕਨੀਕ ਹੈ BS4 ਤੱਕ। ਬੁਲਟ ਦਾ ਪਿਸਟਨ ਸਾਈਜ਼ ਵੱਡਾ ਹੁੰਦਾ, ਉਹਦਾ ਬਲਾਸਟ ਵੱਡਾ ਹੁੰਦਾ ਤੇ ਨਾਮ ਬਦਨਾਮ ਬੁਲਟ ਦਾ ਪਟਾਕਾ ਵੱਜਦਾ ਵੱਜਦਾ ਹਰੇਕ ਇੰਜਨ 'ਚ।
ਰੱਬ ਨਾ ਕਰੇ, ਖੁਦਾ ਨਾ ਖਾਸਤਾ, ਪੁਲਿਸ ਨੇ ਜ਼ਿਆਦਾਤਰ ਚੌਂਕਾਂ 'ਚ ਨਾਕੇ ਲਾਏ ਹੁੰਦੇ ਜਿੱਥੇ ਆਸੇ-ਪਾਸੇ ਬੜੀ ਜਨਤਾ ਹੁੰਦੀ ਹੈ। ਉੱਥੇ ਪਟਾਕਾ ਨਾ ਵੱਜਿਆ, ਐਗਜ਼ੌਸਟ ਵਾਲ ਤਕਨੀਕੀ ਕਾਰਨ ਕਰਕੇ ਨਾ ਖੁੱਲਿਆ, ਕਿਸੇ ਸਪਰਿੰਗ ਨਿਕਲ ਗਿਆ, ਉੱਥੇ ਬਲਾਸਟ ਹੋ ਜਾਊਗਾ। ਜਦੋਂ ਪੈਟਰੋਲ ਦਾ ਬਲਾਸਟ ਹੋਊਗਾ, ਜਿਵੇਂ ਪੈਟਰੋਲ ਬੰਬ ਕਹਿ ਲਓ ਬੋਤਲ ਦਾ, ਉਹ ਬੁਲਟ ਫਟੂਗਾ, ਉਹਦੇ ਸ਼ਰੇ ਉੱਡਣਗੇ, ਉਹਦਾ ਨੁਕਸਾਨ ਕਿੰਨਾ ਹੋਊਗਾ? ਮੈਂ ਪੁੱਛਣਾ ਚਾਹੁੰਦਾ ਕਿ ਉਹਦਾ ਜ਼ਿੰਮੇਦਾਰ ਕੌਣ ਹੈ? ਸਾਡਾ ਇਹਦੇ 'ਚ ਕੋਈ ਰੋਲ ਨਹੀਂ ਹੁੰਦਾ ਜੀ। ਇਹ ਜੋ ਤਕਨੀਕ ਹੀ ਇਹ BS4 ਦੀ ਇਦਾਂ ਸੀ ਇੰਜਣ ਦੀ ਕਿ ਉਹ ਜਦੋਂ ਇਗਨੀਸ਼ਨ ਸੁੱਚ ਬੰਦ ਕਰਦੀ ਹੈ ਪੁਲਿਸ, ਪੈਟਰੋਲ ਇਕੱਠਾ ਹੁੰਦਾ, ਉਹਨੇ ਬਲਾਸਟ ਹੋਣਾ ਹੀ ਹੋਣਾ ਵਾ। ਜਦੋਂ ਐਗਜ਼ੌਸਟ ਵਾਲ ਖੁੱਲਦਾ, ਉਹਨੇ ਬਲਾਸਟ ਹੋਣਾ ਹੀ ਹੋਣਾ, ਪਟਾਕਾ ਮਾਰਨਾ ਹੀ ਮਾਰਨਾ।
ਪਟਾਕਾ ਮਾਰਨਾ, ਪੰਜਾਬ 'ਚ ਬੁਲਟ ਦੇ ਪਟਾਕੇ ਪਾਏ ਜਾਣ ਨੂੰ ਲੈ ਕੇ ਪਿਛਲੇ ਸਾਲ ਪੰਜਾਬ ਸਰਕਾਰ ਵੱਲੋਂ DGP ਦੇ ਥਰੂ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ, ਜਿਹਦੇ ਵਿੱਚ ਇਹ ਗੱਲਬਾਤ ਕਹੀ ਗਈ ਕਿ ਅਗਰ ਕੋਈ ਵੀ ਮਕੈਨਿਕ ਕਿਸੇ ਬੁਲਟ ਦਾ ਸਲੈਂਸਰ ਬਦਲਦਾ ਤਾਂ ਉਸ ਦੇ ਉੱਤੇ ਧਾਰਾ 188 ਦੇ ਤਹਿਤ ਪਰਚਾ ਦਰਜ ਕੀਤਾ ਜਾਏਗਾ। ਲੇਕਿਨ ਇੱਕ ਸਾਲ ਬਾਅਦ ਹੁਣ ਜਿਹੜੇ ਮਕੈਨਿਕ ਐਸੋਸੀਏਸ਼ਨ ਹੈ, ਯੂਨੀਅਨ ਹੈ, ਉਹਨਾਂ ਵੱਲੋਂ ਆ ਕੇ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ। ਜਿਹੜੀ ਧਾਰਾ ਲਗਾਈ ਜਾ ਰਹੀ ਹੈ, ਉਸ ਧਾਰਾ ਦੇ ਅਨੁਸਾਰ ਇਹ ਗਲਤ ਪੂਰਾ ਕਾਨੂੰਨ ਬਣਾਇਆ ਜਾ ਰਿਹਾ, ਮਕੈਨਿਕਾਂ ਦੀ ਕੋਈ ਕਸੂਰ ਨਹੀਂ ਹੈਗਾ। ਡਾਇਗਰਾਮ ਦੇ ਜ਼ਰੀਏ ਸਮਝਾਇਆ ਜਾ ਰਿਹਾ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਪਟਾਕੇ ਪੈਂਦੇ ਨੇ ਤੇ ਇਸ ਨੂੰ ਰੋਕਿਆ ਕਿਵੇਂ ਜਾ ਸਕਦਾ। ਸਾਡੇ ਨਾਲ ਇੱਥੇ ਪ੍ਰਧਾਨ ਹੈਗੇ ਨੇ ਯੂਨੀਅਨ ਦੇ ਦਵਿੰਦਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਲੌਜੀਕ ਕੀ ਹੈਗਾ, ਸਰਕਾਰ ਵੱਲੋਂ ਜੇ ਆਰਡਰ ਕੀਤਾ ਗਿਆ ਤਾਂ ਇਹ ਆਰਡਰ ਕਰਨ ਦੇ ਕਾਰਨ ਕੀ ਹੈਗੇ ਆ? ਤੁਹਾਡਾ ਕੋਈ ਰੋਲ ਹੁੰਦਾ ਇਹਦੇ 'ਚ?
ਸਾਡਾ ਇਹਦੇ 'ਚ ਕੋਈ ਰੋਲ ਨਹੀਂ ਹੁੰਦਾ ਜੀ। ਇਹ ਜੋ ਤਕਨੀਕ ਹੀ ਇਹ BS4 ਦੀ ਇਦਾਂ ਸੀ ਇੰਜਣ ਦੀ ਕਿ ਉਹ ਜਦੋਂ ਇਗਨੀਸ਼ਨ ਸੁੱਚ ਬੰਦ ਕਰਦੀ ਹੈ ਪੁਲਿਸ, ਪੈਟਰੋਲ ਇਕੱਠਾ ਹੁੰਦਾ, ਉਹਨੇ ਬਲਾਸਟ ਹੋਣਾ ਹੀ ਹੋਣਾ ਵਾ। ਜਦੋਂ ਐਗਜ਼ੌਸਟ ਵਾਲ ਖੁੱਲਦਾ, ਉਹਨੇ ਬਲਾਸਟ ਹੋਣਾ ਹੀ ਹੋਣਾ, ਪਟਾਕਾ ਮਾਰਨਾ ਹੀ ਮਾਰਨਾ।
ਪਟਾਕਾ ਮਾਰਨਾ, ਅੱਛਾ, ਤੇ ਇਹਦੇ 'ਚ ਅਗਰ ਤੁਸੀਂ ਸਲੈਂਸਰ ਪਾਉਣੇ ਹੋ ਤਾਂ ਉਹ ਤੁਸੀਂ ਵੈਸੇ ਪਾਉਣੇ ਹੋ, ਸਲੈਂਸਰ ਬਦਲਦੇ ਹੋ? ਸਰਕਾਰ
ਸਲੈਂਸਰ ਦੇਖੋ, ਅਸੀਂ ਨਹੀਂ ਪਾਉਂਦੇ ਤਾਂ ਲੋਕ ਐਮਾਜ਼ੋਨ ਤੋਂ ਮੰਗਾ ਕੇ ਪਾ ਲੈਂਦੇ, ਉਹ ਤਾਂ ਨਟ ਹੀ ਆ ਇੱਕ 12 ਨੰਬਰ ਚਾਬੀ ਖੋਲ ਕੇ ਲੋਕ ਘਰੇ ਪਾ ਲੈਂਦੇ ਸਲੈਂਸਰ। ਅਸੀਂ ਨਹੀਂ ਪਾਉਂਦੇ। ਅਸੀਂ ਤਾਂ ਜਦੋਂ ਦਾ ਕੋਈ ਹਦਾਇਤ ਹੋਈ ਹੈ, ਸਾਡੇ 'ਚ ਕੋਈ ਮਕੈਨਿਕ ਸਲੈਂਸਰ ਨਹੀਂ ਪਾ ਰਿਹਾ, ਪਰ ਬੁਲਟਾਂ ਦੇ ਸਲੈਂਸਰ ਲੱਗੇ। ਸਲੈਂਸਰ ਦਾ ਜਦ ਕਿ ਰੋਲ ਹੀ ਨਹੀਂ ਹੈਗਾ ਕੋਈ ਪਟਾਕੇ ਦਾ। ਸਲੈਂਸਰ ਤਾਂ ਹਊਆ ਬਣਾਇਆ ਜਾ ਰਿਹਾ ਕਿ ਸਲੈਂਸਰ ਪਟਾਕੇ ਮਾਰਦਾ। ਸਲੈਂਸਰ ਦਾ ਕੋਈ ਰੋਲ ਨਹੀਂ ਜੀ। ਸਾਡੇ ਕੋਲ ਜਿਹੜਾ ਮਰਜ਼ੀ ਸਲੈਂਸਰ ਹੋਵੇ, ਜੋ BS4 ਲਿਆਓ, ਉਹਦਾ ਪਟਾਕਾ ਵੱਜੂਗਾ।
ਤੁਸੀਂ ਥੋੜਾ ਡਾਇਗਰਾਮ ਦੇ ਜ਼ਰੀਏ ਸਮਝਾ ਦਿਓ, ਤੁਸੀਂ ਸਮਝਾ ਰਹੇ ਸੀਗੇ ਪਟਾਕਾ ਪੈਂਦਾ ਕਿਵੇਂ ਹੈ। ਪਹਿਲਾਂ ਤਾਂ ਇਹ ਦੱਸ ਦਿਓ ਜਰਾ ਕਿ ਇਹ ਪਟਾਕਾ ਪੈਂਦਾ ਕਿਵੇਂ ਹੈ ਤੇ ਕਾਰਨ ਕੀ ਹੁੰਦੇ ਨੇ, ਤੇ BS4 ਦੇ ਵਿੱਚ ਹੀ ਕਿਉਂ ਪੈਂਦਾ ਤੇ ਹੁਣ 6 'ਚ ਕਿਉਂ ਨਹੀਂ ਪੈਂਦਾ?
ਭਾਜੀ, BS6 ਨਾ ਇੰਜੈਕਟਰ ਆ ਗਿਆ, ਠੀਕ ਹੈ। ਉਸ ਤੋਂ ਪਹਿਲੇ ਸਪਾਰਕ ਪਲੱਗ ਸੀਗਾ, ਕਾਰਬੋਰੇਟਰ ਸੀਗਾ। ਕਾਰਬੋਰੇਟਰ ਟੈਕਨੀਕ ਇੱਧਰ ਦੇਖੋ, ਇਹ ਭਾਜੀ ਪੈਟਰੋਲ ਇੱਥੋਂ ਇਨ ਹੁੰਦਾ, ਇਹ ਵੇਖਾ ਪਿਸਟਨ, ਪਿਸਟਨ ਡਾਊਨ ਜਾਂਦਾ, ਵਾਲ ਨੀਚੇ ਆਉਂਦਾ, ਪੈਟਰੋਲ ਵਿੱਚ ਸੱਕ ਹੁੰਦਾ, ਵਾਲ ਬੰਦ ਹੋ ਜਾਂਦਾ, ਪਿਸਟਨ ਦਾ ਪੈਟਰੋਲ ਇਕੱਠਾ ਹੋ ਜਾਂਦਾ, ਸਪਾਰਕ ਪਲੱਗ ਬਲਾਸਟ ਮਾਰਦਾ, ਪਲੱਗ ਲਾਂਦਾ, ਬਾਈਕ ਸਟਾਰਟ ਹੁੰਦਾ, ਠੀਕ ਹੈ। ਹੁੰਦਾ ਕੀ ਹੈ ਕਿ ਆਪਾਂ ਸਵਿਚ ਨਾਲ ਸਪਾਰਕ ਪਲੱਗ ਬੰਦ ਕਰ ਲੈਂਦੇ, ਕਰੰਟ ਹੁੰਦਾ ਆਪਣਾ ਬੰਦ, ਪੈਟਰੋਲ ਆਪਣਾ ਇੱਥੇ ਇਕੱਠਾ ਹੋਈ ਜਾ ਰਿਹਾ, ਹੋਈ ਜਾ ਰਿਹਾ, ਹੋਈ ਜਾ ਰਿਹਾ। 10 ਤੋਂ ਇਕੱਠੇ ਹੋ ਗਏ, ਸਪਾਰਕ ਪਲੱਗ ਔਨ ਹੋਣਾ, ਇੱਥੇ ਪੈਟਰੋਲ ਨੇ ਬਲਾਸਟ ਮਾਰਨਾ, ਉਹਦਾ ਜਿਹੜਾ ਬਲਾਸਟ ਆ ਉਹ ਐਗਜ਼ੌਸਟ ਤੋਂ ਸਾਨੀ ਬਾਹਰ ਠਾਹ ਨਾ, ਉਹਨੂੰ ਲੋਕੀ ਪਟਾਕਾ ਕਹਿ ਦਿੰਦੇ ਆ।
ਅੱਛਾ, ਇਹ ਪਟਾਕਾ ਦੀ ਸਾਊਂਡ ਹੀ ਪਟਾਕੇ ਦੀ।
ਪਟਾਕਾ ਇਹ ਇੰਜਨ ਹੀ ਏਦਾਂ ਇਹਦਾ ਕੀ ਹੈ, ਛੋਟਾ ਬਾਈਕ ਦਾ ਸਪਲੈਂਡਰ ਲਾ ਲਓ, ਪਲੈਟੀਨਾ, ਹਰ ਚ ਸੇਮ ਟੈਕਨੀਕ ਹੈ BS4 ਤੱਕ। ਬੁਲਟ ਦਾ ਪਿਸਟਨ ਸਾਈਜ਼ ਵੱਡਾ ਹੁੰਦਾ, ਉਹਦਾ ਬਲਾਸਟ ਵੱਡਾ ਹੁੰਦਾ ਤੇ ਨਾਮ ਬਦਨਾਮ ਬੁਲਟ ਦਾ ਪਟਾਕਾ ਵੱਜਦਾ। ਵੱਜਦਾ ਹਰੇਕ ਇੰਜਨ 'ਚ। ਬਸ ਕਾਰਨ ਇਹ ਹੈ।
ਅੱਛਾ, ਕਾਰਨ ਇਹ ਹੈ ਵੱਜਣ ਦਾ। ਪਰ ਇਹ ਦੱਸਿਓ ਤੁਸੀਂ, ਜਿਹੜਾ ਸੜਕ ਤੇ ਖੜਾ ਕੇ ਜਿਹੜੇ ਬੁਲਟ ਦੇ ਪਟਾਕੇ ਵਜਾਏ ਜਾਂਦੇ ਪੁਲਿਸ ਵੱਲੋਂ ਜਦੋਂ ਚੈੱਕ ਕੀਤਾ ਜਾਂਦਾ ਸਲੈਂਸਰ ਨੂੰ, ਉਹ ਖਤਰਨਾਕ ਹੈਗਾ, ਤੁਸੀਂ ਉਹਦੇ ਬਾਰੇ
ਹਾਂਜੀ, ਜਿਹੜਾ ਉਹਦੇ ਬਾਰੇ ਗੱਲ ਕਰਨੀ ਚਾਹੁੰਦੇ, ਉਹ ਬਹੁਤ ਖਤਰਨਾਕ ਹੁੰਦਾ ਜੀ। ਇੱਕ ਆਮ ਬੰਦਾ ਆਪਦੀ ਫੈਮਿਲੀ ਨਾਲ ਜਾ ਰਿਹਾ, ਕੋਈ ਪਟਾਕਾ ਨਹੀਂ ਮਾਰ ਰਿਹਾ, ਕੋਈ ਕੁਛ ਨਹੀਂ ਜਾ ਰਿਹਾ, ਬੁਲਟ ਤੇ ਜਾ ਰਿਹਾ, ਉਹਨੂੰ ਰੋਕ ਕੇ ਉਹਦੇ ਕੋਈ ਕਾਗਜ਼ ਪੱਤਰ ਕੁਛ ਨਹੀਂ ਚੈੱਕ ਕੀਤਾ ਜਾਂਦਾ ਵੀ ਇਹਨੇ ਹੈਲਮਟ ਲਿਆ ਜਾਂ ਕੋਈ ਕਿੱਦਾਂ ਦਾ ਪਰਿਵਾਰ, ਕਿੱਦਾਂ ਸਾਊ ਉਹ ਮਾਰ ਵੀ ਨਹੀਂ ਰਿਹਾ, ਉਹ ਆਪਦੀ ਫੈਮਿਲੀ ਨਾਲ ਜਾ ਰਿਹਾ ਹੁੰਦਾ।
ਮਾਰ ਵੀ ਨਹੀਂ ਰਿਹਾ ਹੁੰਦਾ,
ਪੁਲਿਸ ਮੁਲਾਜ਼ਮ ਕੀ ਕਰਦਾ? ਦੇ ਰੇਸ ਠਾ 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 ਠਾ, ਕੱਟੋ ਚਲਾਨ ਇਹਦਾ। ਇਨ ਕੇਸ ਰੱਬ ਨਾ ਕਰੇ, ਖੁਦਾ ਨਾ ਖਾਸਤਾ, ਪੁਲਿਸ ਨੇ ਜ਼ਿਆਦਾਤਰ ਚੌਂਕਾਂ 'ਚ ਨਾਕੇ ਲਾਏ ਹੁੰਦੇ ਜਿੱਥੇ ਆਸੇ-ਪਾਸੇ ਬੜੀ ਜਨਤਾ ਹੁੰਦੀ ਹੈ, ਉੱਥੇ ਪਟਾਕਾ ਨਾ ਵੱਜਿਆ, ਐਗਜ਼ੌਸਟ ਵਾਲ ਤਕਨੀਕੀ ਕਾਰਨ ਕਰਕੇ ਨਾ ਖੁੱਲਿਆ, ਕਿਸੇ ਸਪਰਿੰਗ ਨਿਕਲ ਗਿਆ, ਉੱਥੇ ਬਲਾਸਟ ਹੋ ਜਾਊਗਾ। ਜਦੋਂ ਪੈਟਰੋਲ ਦਾ ਬਲਾਸਟ ਹੋਊਗਾ, ਜਿਵੇਂ ਪੈਟਰੋਲ ਬੰਬ ਕਹਿ ਲਓ ਬੋਤਲ ਦਾ, ਉਹ ਬੁਲਟ ਫਟੂਗਾ, ਉਹਦੇ ਸ਼ਰੇ ਉੱਡਣਗੇ, ਉਹਦਾ ਨੁਕਸਾਨ ਕਿੰਨਾ ਹੋਊਗਾ। ਮੈਂ ਪੁੱਛਣਾ ਚਾਹੁੰਦਾ ਕਿ ਉਹਦਾ ਜ਼ਿੰਮੇਦਾਰ ਕੌਣ ਹੈ, ਉਹ ਬੁਲਟ ਵਾਲਾ ਕਿ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਹੋਰ ਮਿਸ ਹੈਪਨਿੰਗ ਹੋਣਗੇ?
ਇਹ ਤਾਂ ਜਿਹੜਾ ਆਮ ਬੰਦਾ, ਕੋਈ ਮੁੰਡਾ, ਕੋਈ ਹੁੱਲੜਬਾਜ਼ ਜੇ ਪਟਾਕੇ ਵਜਾਉਂਦਾ, ਇਹ ਤਾਂ ਉਹਦੇ ਨਾਲ ਵੀ ਹੋ ਸਕਦਾ, ਫਿਰ ਉਹਦੇ ਲਈ ਵੀ ਖਤਰਨਾਕ।
ਹਾਂ, ਜਿਹੜਾ ਹੁੱਲੜਬਾਜੀ ਹੈ ਜੀ, ਉਹ ਇਕੱਲੇ ਬੁਲਟ ਤੇ ਨਹੀਂ ਹੋ ਸਕਦੀ, ਤੁਹਾਨੂੰ ਪਤਾ ਹੁੱਲੜਬਾਜ਼, ਅਸੀਂ ਤਾਂ ਕਹਿੰਦੇ ਹੁੱਲੜਬਾਜ਼ਾਂ ਦਾ ਚਲਾਨ ਕੱਟਿਆ ਜਾਵੇ, ਪਰ ਇਹਦੇ ਵਿੱਚ ਇਕੱਲੇ ਬੁਲਟ ਨੂੰ ਇਸ਼ੂ ਨਾ ਬਣਾਇਆ ਜਾਵੇ। ਹਰ ਕੋਈ ਬੰਦਾ ਹੁੱਲੜਬਾਜ਼ ਨਹੀਂ ਹੁੰਦਾ। ਬੁਲਟ ਅੱਜ ਤੋਂ ਪਹਿਲਾਂ ਕਦੋਂ ਆਉਂਦਾ ਸੀ? ਉਦੋਂ ਸਲੈਂਸਰ ਆਉਂਦੇ ਹੀ ਜ਼ਿਆਦਾ ਲੋੜ ਲਈ। ਇਹ ਤਾਂ ਅੱਜ ਸਲੈਂਸਰ ਹੋਇਆ ਕਿ ਉਹ ਘੱਟ ਆਵਾਜ਼ ਵਾਲਾ ਬਣ ਗਿਆ, ਨਹੀਂ ਪਾਸ ਹੁੰਦਾ। ਪਹਿਲਾਂ ਬੁਲਟ ਦਾ ਆਵਾਜ਼ ਹੀ ਸਲੈਂਸਰ ਵਾਲਾ, ਪਹਿਲਾਂ ਕਿੰਨੇ ਕੁ ਸੀਗੇ ਇਦਾਂ ਕਰਕੇ ਕੋਈ ਹੁੰਦਾ, ਕੁਝ ਨਹੀਂ ਹੁੰਦਾ ਸੀ।
ਹੁਣ ਤੁਸੀਂ ਹਾਈ ਕੋਰਟ ਪਹੁੰਚ ਗਏ ਹੋ?
ਅਸੀਂ ਪਹੁੰਚ ਗਏ ਜੀ ਹਾਈ ਕੋਰਟ। ਇੱਕ ਹੋਰ ਵੀ ਆ ਜੀ, ਦੇਖੋ, ਅਸੀਂ ਆਪਦੀ ਰੋਜੀ ਰੋਟੀ ਲਈ ਪਾਉਣੇ ਆ।
ਰੋਜੀ ਰੋਟੀ ਲਈ
ਜਦੋਂ ਆਪਾਂ ਜਨਰੇਸ਼ਨ ਨੂੰ ਉਕਸਾਉਂਦੇ ਆ, ਇੱਕ ਯੰਗ ਏਜ ਆ, ਉਸ ਨੂੰ ਅਸੀਂ ਕੁਝ ਵੀ ਸਿਖਾਉਂਦੇ ਆ, ਕੁਝ ਕਰਦੇ ਆ, ਉਹ ਹੀ ਕਰਦਾ। ਗਾਣਾ ਗਾਉਣ ਵਾਲੇ ਸੁਨੰਦਾ ਸ਼ਰਮਾ ਸੀ, ਉਹਨਾਂ ਨੇ ਗਾਣਾ ਗਾਇਆ ਬੁਲਟ ਰੱਖਿਆ ਪਟਾਕੇ ਪਾਉਣ ਨੂੰ। ਉਹ ਕੀ ਹੋ ਗਿਆ, ਜਨਰੇਸ਼ਨ ਭੂਏ ਹੋ ਕੇ ਉਹਦੇ ਵੱਲ ਦੇਖ ਕੇ ਉਹ ਕਰਨ ਲੱਗ ਪਿਆ, ਐਗਜ਼ੌਸਟ ਕੱਟਿਆ, ਵਜਾ ਲਿਆ ਜਾਂ ਕੁਝ ਕਰ ਲਿਆ। ਕੀ ਗਵਰਨਮੈਂਟ ਨੇ ਉਸ ਕਲਾਕਾਰ ਤੇ ਪਰਚਾ ਕੱਟਿਆ? ਉਹਨੇ ਇੰਨਾ ਉਕਸਾਇਆ, ਉੱਤੇ ਪਰਚਾ ਕੱਟਿਆ। ਇੱਕ ਮਕੈਨਿਕ ਉਹਦੇ ਨਾਲ ਮਾਮਲੇ ਵਧੇ ਆ ਜੀ, ਉਹ ਗਾਣਾ ਵਧਿਆ, ਜਿੰਨੀ ਵੀ ਜਨਰੇਸ਼ਨ ਆ, ਯੰਗ ਏਜ ਆ, ਉਹ ਗਾਣਾ ਦੇਖ ਕੇ, ਉਹਦੇ ਵੱਲ ਦੇਖ ਕੇ ਉਹ ਕੁਝ ਕਰਨ ਲੱਗ ਗਿਆ।
ਵਧਿਆ
ਉਹਦਾ ਕੀ ਆ, ਉਹਦੇ ਨੁਕਸਾਨ ਵੀ ਹੋਣ ਲੱਗ ਗਏ। ਉਹਦੇ ਨਾਲ ਕੀ ਹੋ ਗਿਆ, ਕਰੋੜਾਂ ਅਰਬਾਂ ਲੱਖਾਂ ਰੁਪਈਆ ਉਹ ਗਾਇਕ ਨੇ ਕਮਾ ਕੇ ਆਪਣੇ ਅਕਾਊਂਟ 'ਚ ਪਾ ਲਿਆ। ਮਕੈਨਿਕ ਇੱਕ ਆ ਸਲੈਂਸਰ ਚੇਂਜ ਕਰਦਾ, 100 ਨਹੀਂ 200 ਰੁਪਏ ਲੈ ਲੈਂਦਾ ਹੋਊਗਾ, ਉਹ ਤੇ 188 ਦਾ ਪਰਚਾ। ਗਵਰਨਮੈਂਟ ਨੂੰ ਇਹ ਸਵਾਲ ਕਰਦੇ ਆ ਕਿ ਜਿਹੜਾ
ਪਰ ਇਹ ਸਵਾਲ ਤੁਹਾਡੇ ਤੋਂ ਇਸ ਕਰਕੇ, ਜਦੋਂ ਤੁਸੀਂ ਲਾ ਹੀ ਨਹੀਂ ਰਹੇ ਸਲੈਂਸਰ ਦੂਜਾ, ਤੇ ਤੁਹਾਡੇ ਤੇ ਪਰਚਾ ਹੀ ਨਹੀਂ ਹੋਣਾ, ਫਿਰ ਤੁਹਾਨੂੰ ਕੀ ਤਕਲੀਫ ਹੈ?
ਲਾਈਨ
ਕਾਨੂੰਨ ਬਣੀ ਜਾਵੇ।
ਪਰਚਾ ਉਹੀ ਤਾਂ ਤੁਹਾਨੂੰ ਉਹੀ ਤਾਂ ਸਮਝਾਉਣਾ ਚਾਹੁੰਦੇ ਆ ਕਿ ਉਹ ਐਗਜ਼ਾਸਟ ਜਿਹੜਾ ਆ ਨਾ, ਉਹ ਕੋਈ ਵੀ ਜਿਹੜੀ ਕੰਪਨੀ ਆ, ਬੁਲਟ ਕੰਪਨੀ ਆਪ ਸਲੈਂਸਰ ਨਹੀਂ ਬਣਾਉਂਦੀ, ਬਾਹਰੋਂ ਹੀ ਕੰਪਨੀਆਂ ਤੋਂ ਸਪਲਾਈ ਹੁੰਦਾ, ਕੋਈ ਵੀ ਸਮਾਨ ਬਾਹਰੋਂ ਹੀ ਸਪਲਾਈ ਹੁੰਦਾ। ਉਹਦੇ 'ਚ ਨਾ ਕੋਈ ਓਰੀਜਨਲ ਸਲੈਂਸਰ ਦਾ ਨਾ ਦੂਸਰੇ ਦਾ ਨਹੀਂ। ਜਿੱਦਾਂ ਇਹ ਬਲਜੀਤ ਸਾਹਿਬ ਨੇ ਸਮਝਾਇਆ, ਸਾਡੇ ਐਡਵਾਈਜ਼ਰ ਸਾਹਿਬ ਨੇ ਤੁਹਾਨੂੰ ਸਕੈਚ ਬਣਾ ਕੇ ਸਮਝਾਇਆ ਕਿ ਕਿੱਦਾਂ ਉਹ 'ਚ ਪੈਟਰੋਲ ਜਮ੍ਹਾਂ ਹੁੰਦੀ, ਕਿੱਦਾਂ ਉਹ ਗੈਸ ਐਂਟਰੈਂਸ ਹੁੰਦੀ ਆ, ਕਿੱਦਾਂ ਉਹਨੂੰ ਸਪਾਰਕ ਵੱਜਦਾ ਔਰ ਬਲਾਸਟ ਹੁੰਦਾ। ਉਹਦੇ 'ਚ ਕੀ ਹੈਗਾ, ਇਹ ਫਾਲਟ ਹੈਗਾ ਆ ਜੀ ਕੰਪਨੀ ਦਾ। ਜਦੋਂ ਦਾ ਵੀ ਫੋਰ ਸਟ੍ਰੋਕ ਇੰਜਣ ਆਇਆ, ਉਦੋਂ ਦਾ ਹੀ ਫਾਲਟ ਆ। ਇਹ ਜਾ ਕੇ 2021 ਚ ਬੰਦ ਹੋਇਆ। ਇਹ ਕੰਪਨੀ ਨੂੰ ਹੁਣ ਜਾ ਕੇ ਇਸ ਗੱਲ ਦੀ ਸਮਝ ਆਈ ਆ ਕਿ ਸਾਡਾ ਫਾਲਟ ਆ, ਲੇਕਿਨ ਉਸ ਤੋਂ ਪਹਿਲਾਂ ਜੋ ਮੋਟਰਸਾਈਕਲ ਦਾ ਜਿੰਨਾ ਅਸੀਂ ਕੰਮ ਕਰਦੇ ਆ, ਕੀ ਉਹ ਬੰਦ ਕਰ ਦਈਏ ਕੀ?
ਨਹੀਂ ਤਾਂ ਮੈਂ ਉਹੀ ਗੱਲ ਮੈਨੂੰ ਸਮਝਾ ਨਹੀਂ ਤੁਸੀਂ ਪਾ ਰਹੇ।
ਹਾਂ,
ਜਦੋਂ ਤੁਸੀਂ ਬਦਲ ਹੀ ਨਹੀਂ ਰਹੇ, ਜਦੋਂ ਤੁਸੀਂ ਗਲਤ ਕੰਮ ਕਰ ਹੀ ਨਹੀਂ ਰਹੇ, ਤਾਂ ਜ਼ਾਹਿਰ ਤੌਰ ਤੇ ਪਰਚਾ ਵੀ ਨਹੀਂ ਹੋਣਾ। ਜੇ ਕਾਨੂੰਨ ਬਣ ਵੀ ਗਿਆ ਤਾਂ ਫਿਰ ਤੁਹਾਨੂੰ ਕੀ ਇਹ ਕਾਨੂੰਨ ਬਣਾਉਣ 'ਚ ਕੀ ਦਿੱਕਤ ਹੈਗੀ ਹੈ? ਕਿਉਂਕਿ ਤੁਸੀਂ ਕਰ ਹੀ ਨਹੀਂ ਰਹੇ ਗਲਤ, ਧੱਕੇ ਨਾਲ ਕਰਦੀ ਹੈ ਪੁਲਿਸ ਜਾਂ ਕੀ ਹੈ?
ਦਿੱਕਤ ਇਹ ਹੈ, ਇੱਕ ਮਿੰਟ, ਦਿੱਕਤ ਇਹ ਹੈਗੀ ਆ, ਪੁਲਿਸ ਧੱਕੇ ਨਾਲ ਕਰਦੀ ਆ ਜੀ। ਉਹਨਾਂ ਕੋਲ ਕੋਈ ਡੈਸੀਮੀਟਰ ਨਹੀਂ, ਕੋਈ ਕੁਛ ਨਹੀਂਗਾ। ਡੈਸੀਮੀਟਰ ਹੋਵੇ, ਆਵਾਜ਼ ਦਾ ਪਤਾ ਕੀ ਕੰਨ ਦੇ ਨਾਲ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹਦੀ ਸਾਊਂਡ ਕਿੰਨੇ ਡੈਸੀ ਆ। ਅਸੀਂ ਇਹ ਕਰਨਾ ਚਾਹੁੰਦੇ, ਤਾਂ ਅਸੀਂ ਹਾਈ ਕੋਰਟ ਆਏ ਹਾਂ ਕਿ ਗਵਰਨਮੈਂਟ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਡੈਸੀਮੀਟਰ ਦੇਵੇ, ਚੈੱਕ ਕਰੇ, ਜਿਹੜੇ ਹੁੱਲੜਬਾਜ਼ ਆ ਉਹਨਾਂ ਦਾ ਕੱਟੇ ਚਲਾਨ, ਲੇਕਿਨ ਮਕੈਨਿਕਾਂ ਨੂੰ ਕਿਉਂ ਪਰੇਸ਼ਾਨ ਕਰ ਇਹ ਕੀ ਕਰ।
ਤੁਹਾਡਾ ਬਿਜ਼ਨਸ ਪ੍ਰਭਾਵਿਤ ਹੋਇਆ ਹੁਣ ਕਿੰਨਾ ਕਿੰਨਾ?
ਹਾਂਜੀ, ਸਾਡਾ ਕੰਮ ਬਹੁਤ ਪ੍ਰਭਾਵਿਤ ਹੋਇਆ ਜੀ। ਅਸੀਂ ਤੇ ਰੋਡ ਦੇ ਆਉਣ ਦੇ ਤਦਾਦ ਤੇ ਹੋ ਗਏ ਹਾਂ। ਸਾਡੇ ਨਾਲ ਕਿੰਨੇ ਪਰਿਵਾਰ ਆ, ਕਿੰਨੇ ਦੇਖੋ, ਜੇ 2000 ਮਕੈਨਿਕ ਆ, ਉਹਦੇ ਨਾਲ ਦੇਖੋ 5 5 6 6 ਕੰਮ ਕਰਦੇ ਵਰਕਰ, ਉਹਨਾਂ ਦੇ ਪਰਿਵਾਰ ਜਾਂ ਜਿਹੜੇ ਮੇਨਟੇਨੈਂਸ ਕਰਦੇ ਆ, ਜਿਹੜੀਆਂ ਫੈਕਟਰੀਆਂ ਹੈਗੀਆਂ, ਉਹਨਾਂ ਦੇ ਵਿੱਚ ਕਿੰਨੇ ਲੱਖਾਂ ਦੀ ਤਾਦਾਦ 'ਚ ਕੰਮ ਕਰਦੇ। ਬੁਲਟ ਦਾ ਕੰਮ ਬੰਦ ਹੋਊਗਾ ਤਾਂ ਬੰਦ ਹੋ ਜਾਣਗੇ ਸਾਰੇ। ਕਿੰਨੀ ਦੇਖੋ ਆਪ ਦੱਸੋ ਤੁਸੀਂ ਵੀ ਕਿੰਨਾ ਉਹ ਖਰਾਬ ਹੋ ਜਾਊਗਾ, ਕਿੰਨੇ ਬੇਰੁਜ਼ਗਾਰ ਹੋ ਜਾ। ਅਸੀਂ ਇਹਦਾ ਕਰਕੇ ਅਸੀਂ ਕੋਰਟ ਕੋਲ ਗੁਹਾਰ ਲਗਾਈ ਆ।
ਧੰਨਵਾਦ ਜੀ।
Okay okay.
ਤਾਂ Punjab and Haryana high court ਦੇ ਵਿੱਚ ਕੇਸ ਪਹੁੰਚਿਆ। ਹਾਲਾਂਕਿ ਆਬਜੈਕਸ਼ਨ ਜਤਾਏ ਜਾ ਰਹੇ ਕਿ ਇਸ ਤਰੀਕੇ ਦੇ ਨਾਲ ਜੋ ਸਰਕਾਰ ਨੇ ਫੈਸਲਾ ਲਿਆ, ਇਹ ਸਰਕਾਰਾਂ ਦਾ ਫੈਸਲਾ ਜਿਹੜਾ ਹੈਗਾ ਉਹ ਗਲਤ ਹੈਗਾ। ਲੇਕਿਨ ਦੇਖਣਾ ਹੋਵੇਗਾ ਕਿ ਸਰਕਾਰ ਇਸ ਫੈਸਲੇ ਨੂੰ ਕੀ ਅਮੈਂਡ ਕਰਦੀ ਹੈ। ਲੇਕਿਨ ਹਾਲ ਫਿਲਹਾਲ ਇਹ ਆਰਡਰ ਜਿਹੜੇ ਆ 2023 ਦੇ ਵਿੱਚ ਜਾਰੀ ਹੋ ਚੁੱਕੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.